ਹਾਂਜੀ ਗਗਨ ਜੀ, ਇਹ ਨਵੀਂ ਗੇਮ ਜੀ ਫੜ ਲਈ ਸਾਰਿਆਂ ਨੇ, ਬੈਨ ਕਰ ਦੋ, ਬੈਨ ਕਰ ਦੋ ਹੈਂ।
ਬੈਨ ਕਰਨ ਨੂੰ ਉਹ ਬੰਦੇ ਕਹਿਣ ਡਏ ਆ ਜਿਨ੍ਹਾਂ ਦਾ ਬੈਨ ਹੋਇਆ ਨਹੀਂ, ਪਰ ਹੈਗੇ ਉਹ ਬੈਨ ਵਰਗੇ ਹੀ ਆ, ਜਿਨ੍ਹਾਂ ਨੂੰ ਸੁਣਦਾ ਕੋਈ ਨਹੀਂ।
ਆਹੋ, ਜਿਹੜੇ ਉਹ ਕਿ ਸਮਝ ਲਓ ਬੈਨ ਹੀ ਆ ਬਸ, ਉਹ ਨਾ ਕਿ ਐਲਾਨ ਹੀ ਨਹੀਂ ਹੋਇਆ, ਬਾਕੀ ਬੈਨ ਹੀ ਆ।
ਹਾਂ, ਇੱਕ ਉਸਤਾਦ ਦਾ ਚੇਲਾ ਆ ਜਿਹੜਾ ਉਸਤਾਦ ਦੇ ਲਾਗੇ ਜਾ ਜਾ ਬਹਿ ਬਹਿ ਕੇ ਉਹਦੇ ਨਾਲ ਫਿਲਮਾਂ ਕਰ ਕਰਕੇ ਉਸਤਾਦ ਵਰਗਾ ਹੀ ਹੋ ਗਿਆ, ਗੁਰੂ ਰੰਧਾਵਾ।
ਉਹ ਨਹੀਂ, ਉਹ ਤੇ ਯਾਰ ਉਹ ਤੇ ਨਾ ਤਿੰਨਾਂ ਚ ਨਾ ਤੇਰਾਂ ਚ, ਉਹ ਚੱਲ ਗਾਣੇ ਜ਼ਰੂਰ ਉਹਦੇ ਦੋ ਚਾਰ ਚੱਲੇ ਆ ਹਿੰਦੀ ਮੀਡੀਆ ਚ, ਬਟ ਉਹ ਜ਼ਿਆਦੀ ਉਹਦੇ ਤੇ ਯਾਰ ਉਹ ਤੇ ਚਾਪਲੂਸੀ ਦਾ ਲੈਵਲ ਹੀ ਟੱਪ ਗਿਆ ਸੀ।
ਹਾਂ।
ਉਹ ਜਨਤਾ ਨੇ ਫਿਰ ਐਸਾ ਪ੍ਰਸ਼ਾਦ ਦਿੱਤਾ ਉਹਨੂੰ ਕਮੈਂਟਾਂ 'ਚ, ਉਹ ਅਕਾਊਂਟ ਹੀ ਆਪਣਾ ਡੀਐਕਟੀਵੇਟ ਕਰ ਗਿਆ ਟਵਿੱਟਰ ਵਾਲਾ।
ਨਹੀਂ, ਉਹਦਾ ਉਹਦਾ ਕੀ ਫਰਜ਼ ਬਣਦਾ ਸੀ ਯਾਰ, ਤੂੰ ਪੰਜਾਬ ਦਾ, ਤੇਰੇ ਨਾਂ ਪਿੱਛੇ ਰੰਧਾਵਾ ਲੱਗਦਾ, ਤੂੰ ਰੰਡਵਿਆਂ ਵਾਲੇ ਕੰਮ ਨਾ ਕਰ ਕਿ ਤੂੰ ਬੰਦਿਆਂ ਵਾਲੇ ਕੰਮ ਕਰ।
ਹਾਂ।
ਕਿ ਪੰਜਾਬੀ ਸਿੰਗਰ ਕੋਈ ਵੀ ਹੋ ਜੇ, ਉਹਦਾ ਬਾਈਕਾਟ ਕਰਨ ਲਈ ਭੱਜੇ ਹੀ ਤੁਰੇ ਆਉਂਦੇ ਆ ਕਿ ਹਾਂ ਛੇਤੀ ਛੇਤੀ ਬਾਈਕਾਟ ਕਰ ਦੋ।
ਆਹੋ।
ਇਹ ਤੋਂ ਪਹਿਲਾਂ ਦਿਲਜੀਤ ਦੋਸਾਂਝ ਤੋਂ ਪਹਿਲਾਂ ਉਹ ਸੀਗਾ ਮੁੰਡਾ ਜਿਹੜਾ ਅਹ, ਕੀ ਕਹਿੰਦੇ ਆ ਅਹ, ਆਪਣਾ ਯਾਰ ਗਾਣੇ ਗਾਉਂਦਾ ਸੀਗਾ ਜਿਹਨੂੰ ਬਾਈਕਾਟ ਕੀਤਾ, ਸ਼ੁ- ਹਾਂ ਸ਼ੁਭ, ਹਾਂ ਸ਼ੁਭ ਨੂੰ ਬਾਈਕਾਟ ਕੀਤਾ ਸੀਗਾ।
ਕਿਹੜਾ? ਸ਼ੁਭ? ਸ਼ੁਭ, ਹਾਂ।
ਉਹ ਤੋਂ ਬਾਅਦ Diljit Dosanjh ਵੱਲ ਆ ਗਏ ਆ।
ਹਾਂ।
ਇਹ ਆਪਣੀ ਆਪਣੇ ਦੇਸ਼, ਆਪਣੇ ਕਹਿੰਦਾ ਮੈਂ ਆਪਣੇ ਹੀ ਜਿਹੜਾ ਪੰਜਾਬ ਦੇ ਦੱਲੇ ਬੰਦੇ ਆ ਨਾ, ਮੈਂ ਕਹਿਣਾ ਨਹੀਂ ਚਾਹੁੰਦਾ, ਚਲੋ ਸਾਰੇ ਸੁਣਦੇ ਆ, ਪਰ ਮੈਂ ਇਹ ਕਹਿੰਦਾ ਕਿ ਇਹ ਗੁਰੂ ਰੰਧਾਵਾ ਵਰਗੇ ਬੰਦੇ ਜਿਨ੍ਹਾਂ ਨੂੰ ਕੋਈ ਸੁਣਦਾ ਨਹੀਂ, ਜਿਹੜਾ ਜਿਹਦੀ ਇਹ ਔਕਾਤ ਹੈ ਕਿ ਉਹ ਜਾ ਕੇ ਬੱਬੂ ਮਾਨ ਦੇ ਨਾਲ ਫਿਲਮਾਂ ਕਰਨ ਡਿਆ ਵਾ, ਉਸੇ ਉਸਤਾਦ ਦੀ ਰੂਹ ਉਹਦੇ ਚ ਆ ਗਈ ਆ ਤੇ ਉਹੀ ਕੰਮ ਉਹਨੇ ਕਰਨੇ ਸ਼ੁਰੂ ਕਰਤੇ।
ਹਾਂ। ਹੂੰ।
ਉਹ ਕਹਿੰਦੇ ਲੋਕਾਂ ਨੇ ਮੇਰੇ ਮੂੰਹ ਤੇ ਜੁੱਤੀਆਂ ਨਹੀਂ ਮਾਰੀਆਂ ਤੇ ਹੁਣ ਚਾਹੁੰਦਾ ਕਿ ਮੇਰੇ ਮੂੰਹ ਤੇ ਵੀ ਆ ਕੇ ਜੁੱਤੀਆਂ ਮਾਰਨ। ਹੁਣ ਕਮੈਂਟ ਬੰਦ ਕਰ ਲਏ ਆ, ਆਪਣਾ ਵਿਚਾਰ ਤੇ ਦੇ ਦਿੱਤਾ ਹੀ ਲੋਕਾਂ ਨੂੰ ਗੁਰੂ ਰੰਧਾਵਾ, ਹੁਣ ਲੋਕਾਂ ਦਾ ਵੀ ਸੁਣ ਲਾ ਤੇ ਕਮੈਂਟ ਔਨ ਕਰ ਦੇ ਤੇਰੇ ਮੂੰਹ ਤੇ
ਨਹੀਂ ਨਹੀਂ, ਉਹ ਕਮੈਂਟ ਸੁਣੇ ਆ, ਅਕਾਊਂਟ ਡੀਐਕਟੀਵੇਟ ਕਰ ਗਿਆ ਵਾ।
ਕਰਨਾ ਹੀ ਕਮੈਂਟ ਪਹਿਲਾਂ ਪਹਿਲਾਂ ਕਮੈਂਟ ਬੰਦ ਕੀਤੇ, ਫਿਰ ਅਕਾਊਂਟ ਡੀਐਕਟੀਵੇਟ ਕੀਤਾ।
ਹਾਂ। ਹਾਂ।
ਐਡੀ ਚਵਲ ਚਵਲ ਮੈਨੂੰ ਲੱਗਦਾ ਉਹ ਬੱਬੂ ਮਾਨ ਕਰਕੇ ਮੇਰਾ ਬੱਬੂ ਮਾਨ ਜਲੀਲ ਹੁੰਦਾ ਰਿਹਾ, ਹੁਣ ਉਹਦੇ ਮਗਰ ਲੱਗ ਕੇ ਇਹ ਇਹਨੇ ਆਪਣੀ ਉਹ ਹਰਕਤ ਸ਼ੁਰੂ ਕਰਤੀ ਆ ਕਿ ਹਾਂ
ਇਹ ਤੇ ਗਾਂਹ ਹੀ ਲੰਘ ਗਿਆ ਨਾ, ਤੇ ਲੈਵਲ ਹੀ ਜ਼ਿਆਦਾ ਹੋ ਗਿਆ ਨਾ। ਹਾਂ।
ਆਹ ਨਹੀਂ ਕਿ ਤੂੰ ਬੰਦਿਆਂ ਵਾਲੀ ਗੱਲ ਕਰ ਯਾਰ, ਤੈਨੂੰ ਪਤਾ ਵਾ ਕਿ ਮਾੜਾ ਜਿਹਾ ਪੰਜਾਬੀ ਸਿੰਗਰ ਕੋਈ ਤਾਂ ਚੜ ਜੇ ਨਾਲ ਹੀ ਲੱਤਾਂ ਖਿੱਚਣ ਸ਼ੁਰੂ ਹੋ ਜਾਂਦੇ ਆ। ਹੁਣ ਉਹਦੀ ਗੱਲ ਮੰਨੀ ਮੈਂ, ਉਹ ਮੀਕਾ ਮੀਕਾ ਉਹ ਜਿਹੜਾ ਰਾਖੀ ਸਾਵੰਤ ਦੇ ਨਾਲ ਮਸ਼ਹੂਰੀਆਂ ਲੈਣ ਵਾਲਾ ਬੰਦਾ, ਜਿਹੜਾ ਪਤਾ ਨਹੀਂ ਕਿੱਦਾਂ ਕਿੱਦਾਂ ਦੇ ਕੰਮ ਕਰ ਕਰਕੇ ਉੱਤੇ ਆਇਆ, ਉਹ ਓਦਾਂ ਦਾ ਕੁੱਤਾ ਭੌਂਕੀ ਜਾਵੇ ਕੋਈ ਗੱਲ ਨਹੀਂ, ਉਹਨੂੰ ਸੁਣੇ ਅਣਸੁਣੀ ਕਰ ਦਿੰਦਾ ਬੰਦਾ ਕਿ ਚੱਲ ਯਾਰ ਇਹ ਕੁੱਤਾ ਆ, ਇਹਦਾ ਕੰਮ ਆ, ਗੇਟ ਤੇ ਬੰਨਿਆ, ਇਹਨੇ ਭੌਂਕਣਾ ਹੀ ਭੌਂਕਣਾ।
ਉਹ ਹੂੰ। ਹਾਂ। ਆ ਉਹ ਤੇ ਕੱਢੇ ਹੋਏ ਪੰਜਾਬ ਚੋਂ ਪਹਿਲਾਂ ਹੀ ਨਿਕਲੇ ਵਰਗੇ ਹੀ ਆ।
ਆਹੋ, ਉਹ ਨਿਕਲੇ ਆ, ਉਹ ਹੋ ਗਿਆ ਉਹਦਾ ਭਰਾ ਹੋ ਗਿਆ, ਉਹ ਉਹਨਾਂ ਦਾ ਕੋਈ ਮੈਟਰ ਨਹੀਂ ਕਰਦਾ ਕੀ ਕਹਿੰਦੇ ਕੀ ਨਹੀਂ ਕਹਿੰਦੇ, ਪਰ ਗੁਰੂ ਰੰਧਾਵੇ ਤੋਂ ਇਹ ਉਮੀਦ ਨਹੀਂ ਸੀ ਜੋ ਉਹ ਕੰਮ ਕਰ ਗਿਆ।
ਹਾਂ। ਹਾਂ, ਚਲੋ ਤੁਸੀਂ ਹੱਕ 'ਚ ਕੋਈ ਨਹੀਂ ਬੋਲਦਾ, ਤੁਹਾਡਾ ਵੱਖਰਾ ਮਸਲਾ, ਜ਼ਰੂਰੀ ਨਹੀਂ ਹੁੰਦਾ ਹੱਕ 'ਚ ਬੋਲਣਾ ਹੀ ਆ, ਬਟ ਆ ਇਦਾਂ ਦਾ ਵੀ ਚਵਲ ਮਾਰਨ ਦੀ ਲੋੜ ਨਹੀਂ ਨਾ।
ਆਹੋ, ਕਿੱਥੋਂ ਆ ਗਈ ਯਾਰ Diljit Dosanjh ਜਿਹਨੇ ਫਿਲਮ ਬਣਾਈ ਨਾ, ਉਹ ਯਾਰ ਉਹ ਐਕਟਰ ਆ, ਉਹ ਫਿਲਮ 'ਚ ਕੰਮ ਕਰਨ ਡਿਆ ਵਾ। ਫਿਲਮ 'ਚ ਤੁਸੀਂ ਪਾਕਿਸਤਾਨ ਦੀ ਐਕਟਰ ਸਾਈਨ ਕਰੋ, ਉਹ ਅਜ਼ਰਬਾਈਜਾਨ ਦੀ ਕਰੋ, ਤੁਰਕੀ ਦੀ ਕਰੋ, ਕਿੱਧਰ ਦੀ ਵੀ ਕਰੋ, ਉਹ ਐਕਟਰ ਆ, ਉਹਨੇ ਐਕਟਿੰਗ ਕਰਨੀ ਆ।
ਹੂੰ, ਹੂੰ।
ਉਹਨੇ ਇਹ ਥੋੜਾ ਨਾ ਕਰਨਾ ਕਿ ਕਾਸਟ ਵੀ ਮੈਂ ਹੀ ਸਿਲੈਕਟ ਕਰੂੰਗਾ, ਕਿਹੜੀ ਕਾਸਟ ਹੋਊਗੀ ਕਿਹੜੀ ਨਹੀਂ ਹੋਊਗੀ। ਉਹਨੂੰ ਇਹ ਥੋੜਾ ਨਾ, ਉਹ ਜੋਤਿਸ਼ ਥੋੜਾ ਨਾ ਆ ਕਿ ਦੋ ਮਹੀਨੇ ਬਾਅਦ ਕੀ ਹੋਣਾ ਉਹਨੂੰ ਪਹਿਲਾਂ ਹੀ ਪਤਾ ਹੋਵੇ।
ਉਹ ਯਾਰ ਗੱਲ ਤੇ ਨਾ ਬਸ ਓਦਾਂ ਹੀ ਆ ਨਾ ਡਰਾਮੇ ਵਾਲੀ। ਹੁਣ ਉਹਦੀ ਤੇ ਤਿੰਨ ਮਹੀਨੇ ਪਹਿਲਾਂ ਸ਼ੂਟਿੰਗ ਹੋਈ ਆ।
ਹਾਂ।
ਹੁਣ ਆਹ ਸ਼ਾਹ ਦਾ ਮੁੰਡਾ ਜਿਹੜਾ ਆਪਣਾ ਜੈ ਸ਼ਾਹ, ਉਹ ਹੁਣ ਪਰਸੋਂ ਫਰੀਦੀ ਨਾਲ ਹੱਥ ਮਿਲਾਉਣ ਦਿਆ ਸੀ ਉੱਥੇ, ਉਹ ਟੂਰਨਾਮੈਂਟ ਵਿੱਚ ਬੈਠਾ।
ਉਹ ਇਹਨਾਂ ਨੂੰ ਕੋਈ ਮਤਲਬ ਨੀ, ਜੈ ਸ਼ਾਹ ਦਾ ਮੁੰਡਾ ਹੋ ਜੇ, ਇਹਨਾਂ ਦਾ ਗੁਰੂ ਰੰਧਾਵੇ ਵਰਗੇ ਦੱਲੇ ਆ ਕੇ ਕੋਈ ਗੱਲ ਨਹੀਂ ਕਰਨਗੇ।
ਹਾਂ। ਨਹੀਂ, ਇਹਨੂੰ ਕਹਿ ਪਾ ਹਾਂ, ਇਹ ਤੇ ਹੁਣ ਪੋਸਟ ਪਾਈ ਤੇ ਚੱਲ ਦੂਜੇ ਦਿਨ ਕਮੈਂਟ ਬੰਦ ਕੀਤੇ, ਉਹਨੂੰ ਕਹਿ ਪਾ ਪੁੱਤ ਉਹਦੇ ਨਾਂ ਤੇ ਪੋਸਟ ਕਿ ਫਰੀਦੀ ਨਾਲ ਹੱਥ ਮਿਲਾਉਣ ਦਿਆ ਤੇ ਵੇਖੀ ਆ, ਅ- ਇੱਥੇ ਤੇ ਕਾਊਂਟ ਗਿਆ ਤੇ ਗੁਰੂ ਰੰਧਾਵਾ ਰਾਤੋਂ ਰਾਤ ਉੱਠ ਜਾਣਾ।
ਰਾਤੋਂ ਰਾਤ ਗੁਰੂ ਰੰਧਾਵਾ ਦੀਆਂ ਲੱਤਾਂ ਨਾ ਚੁਕਾਤੀਆਂ ਨਾਲ ਹੀ ਉਹਦੇ ਉਸਤਾਦ ਦੀਆਂ, ਤੇ ਫਿਰ ਕਿਉਂ ਉਦਾਂ ਹੀ ਆ ਕੇ ਕਿ ਹਾਂ ਬਿਨਾਂ ਵਜ੍ਹਾ ਤੋਂ ਕਿਸੇ ਕੋਈ ਤਾਂ ਤੁਹਾਨੂੰ ਨਾ ਕੋਈ ਪੁੱਛਦਾ ਨਾ ਗਿੱਛਦਾ, ਤੁਸੀਂ ਆ ਕੇ ਉਹ ਯਾਰ ਮੈਂ ਉਹਦੀ ਦਾਰਾ ਸਿੰਘ ਦੇ ਮੁੰਡੇ ਦੀ ਫਿਰ ਵੀ ਤਾਰੀਫ ਕਰਨਾ ਚਾਹੂੰਗਾ।
ਹਾਂ। ਹਾਂ।
ਉਹ ਦਾਰਾ ਸਿੰਘ ਦੇ ਮੁੰਡੇ ਨੇ ਨਾ ਵਿੰ- ਵਿੰਦੂ ਕੀ ਨਾਂ ਉਹਦਾ ਜੋ ਵੀ ਆ, ਉਹ ਤੇ ਫਿਰ ਵੀ Diljit Dosanjh ਦਾ ਸਾਥ ਦਿੱਤਾ ਕਿ ਹਾਂ ਨਹੀਂ ਯਾਰ ਇਹ ਫਿਲਮ ਪਹਿਲਾਂ ਦੀ ਬਣੀ ਹੋਈ ਆ ਤੇ ਪੰਜਾਬੀ ਸਿਨੇਮਾ 'ਚ ਪਹਿਲਾਂ ਵੀ ਲੋਕੀ ਕੰਮ ਕਰਦੇ ਆ।
ਅਬਿੰਦਰ ਸਿੰਘ ਹਾਂ। ਹੂੰ,
ਉਹ ਬੰਦੇ ਨੇ ਸਹੀ ਗੱਲ ਕੀਤੀ। ਉਹਨੇ ਉਹਦੇ ਉਹਦੇ ਉਹ ਇੱਕ ਹੋਰ ਜਿਹੜਾ ਭੌਂਕਦਾ ਹੁੰਦਾ ਵਾ ਅਰਨਬ ਗੋਸਵਾਮੀ, ਉਹਦੇ ਸ਼ੋਅ ਤੇ ਗਿਆ ਸੀ, ਉੱਥੇ ਅਰਨਬ ਵੀ ਦਿਲਜੀਤ ਨੇ ਜੇ ਕਰਤਾ, ਦਿਲਜੀਤ ਨੇ ਉਹ ਕਰਤਾ।
ਹਾਂ।
ਉਹ ਤੈਨੂੰ ਲੋਕੀ ਨਹੀਂ ਵਹਿੰਦੇ, ਉਹਨੂੰ ਤੇ ਵਹਿੰਦੇ ਆ ਨਾ। ਹੁਣ ਜਿਹਨੂੰ ਵਹਿੰਦੇ ਉਹਦੀਆਂ ਲੱਤਾਂ ਖਿੱਚਦੇ ਆ ਕਿ ਹਾਂ ਬਈ ਦਿਲਜੀਤ ਦੇ ਖਿਲਾਫ ਬੋਲਦੀ ਏ। ਉਹਦੇ ਆ ਬੀ ਪਰਾਕ ਵਰਗੇ ਹੋ ਗਏ, ਗੁਰੂ ਰੰਧਾਵਾ ਵਰਗੇ ਹੋ ਗਏ, ਸ਼ੋਅ ਨਹੀਂ ਲੱਗਦੇ। ਮੇਨ ਤੇ ਮਸਲਾ ਇਹ ਆ ਨਾ ਕਿ ਸ਼ੋਅ ਨਹੀਂ ਲੱਗਦੇ ਤੇ ਅਸੀਂ ਦਿਲਜੀਤ ਦੇ ਸ਼ੋਅ 'ਚ ਲੋਕੀ ਭਰ ਭਰ ਕੇ ਆਉਂਦੇ ਆ, ਫੁੱਲ ਰਹਿੰਦਾ, ਸਭ ਕੁਝ ਰਹਿੰਦਾ ਵਾ।
ਹਾਂ। ਹਾਂ।
ਅਸੀਂ ਇਹਦੇ ਖਿਲਾਫ ਬੋਲਾਂਗੇ ਤੇ ਸਾਨੂੰ ਵੀ ਚਾਰ ਲੋਕ ਸੁਣ ਲੈਣਗੇ, ਸਾਡਾ ਵੀ ਸ਼ੋਅ ਲੱਗੂਗਾ। ਉਹ ਭਰਾਵਾ, ਕੰਟਰੋਵਰਸੀਆਂ ਦੇ ਨਾਲ ਨਾ ਜ਼ਿੰਦਗੀ ਨਹੀਂ ਬਣਦੀ। ਜੇ ਜ਼ਿੰਦਗੀ ਬਣਾਉਣੀ ਆ ਨਾ ਤੇ ਚਾਰ ਬੰਦਿਆਂ ਦੇ ਚਾਰ ਚੰਗੇ ਕੰਮ ਕਰ ਜੋ, ਤੁਹਾਡੀ ਬਣ ਜੂਗੀ।
ਨਹੀਂ, ਉਹੀ ਹੈ ਨਾ ਗੁਰੂ ਰੰਧਾਵੇ ਦਾ ਤੇ ਯਾਰ ਇਹੋ ਹੀ ਹੈ ਨਾ ਕਿ ਤੇਰਾ ਚੰਗਾ ਭਲਾ ਸਾਈਡ ਤੇ ਕੰਮ ਚੱਲਣ ਦਿਆ ਵਾ, ਤੈਨੂੰ ਲੋੜ ਹੀ ਕੀ ਆ?
ਚੱਲਣ ਨੀ ਡਿਆ, ਬੰਦ ਹੋ ਗਿਆ ਸੀ।
ਹੈਂ? ਨਹੀਂ ਨਹੀਂ, ਚਲੋ ਰੋਟੀ ਪਾਣੀ ਜੋਗਾ ਚੱਲੀ ਜਾਂਦਾ ਵਾ ਗੁਜ਼ਾਰਾ।
ਉਹ ਗੁਰੂ ਗੁਜ਼ਾਰਾ ਜਿਹੜਾ ਚੱਲਣ ਡਿਆ ਸੀ, ਉਹਨੇ ਉਸਤਾਦ ਨੂੰ ਫਿਲਮ 'ਚ ਲੈ ਕੇ ਉਹ ਵੀ ਬਾਤਾ ਭੱਠਾ ਬਾਤਾ, ਉਹੀ ਉਸਤਾਦ ਨੇ ਉਹਨਾਂ।
ਨਹੀਂ ਨਹੀਂ, ਉਸ ਤੋਂ ਬਾਅਦ ਨਹੀਂ ਗਾਣਾ ਚੱਲਿਆ ਗੁਰੂਆ, ਟਿਕਟੋਕ ਤੇ ਗਾਣਾ ਚੱਲਿਆ ਉਹਦਾ।
ਟਿਕਟੌਕ ਨੂੰ ਇੰਡੀਆ 'ਚ ਕੋਈ ਵਹਿੰਦਾ ਨਹੀਂ, ਉਹਨੂੰ ਕੀ ਪਤਾ ਲੱਗਦਾ ਚੱਲਣ। ਹੁਣ ਟਿਕਟੌਕ ਇੰਡੀਆ 'ਚ ਬੈਨ ਆ, ਗੁਰੂ ਰੰਧਾਵੇ ਵਰਗੇ ਆਪਣੇ ਫੋਨ 'ਚ ਡਾਊਨਲੋਡ ਕਰੀ ਬੈਠੇ ਹੋਣੇ ਆ। ਇਹ ਕਿਹੜੀ ਦੇਸ਼ ਭਗਤੀ ਆ ਬਈ, ਤੁਸੀਂ ਟਿਕਟੌਕ ਆਪਣੇ ਫੋਨ 'ਚ ਡਾਊਨਲੋਡ ਕਰਕੇ ਬੈਠੇ ਜੇ, ਜਿਹੜੀ ਇੰਡੀਅਨ ਸਰਕਾਰ ਨੇ ਬੈਨ ਕੀਤੀ ਹੋਈ ਆ ਉਹਨੂੰ ਤੁਸੀਂ ਆਪਣੇ ਫੋਨ 'ਚ ਬਹਿ ਕੇ ਕਈ ਇੰਡੀ- ਹੁਣ ਅਸੀਂ ਬਾਹਰ ਰਹਿੰਦੇ ਆ, ਸਾਨੂੰ ਪਤਾ ਵਾ ਕਈ ਇੰਡੀਆ ਦੇ ਲੋਕ ਨੇ ਜਿਹੜੇ ਬਹਿ ਕੇ ਇੱਥੇ ਲਾਈਵ ਖੇ ਖਾਂਦੇ ਆ, ਗਾਲਾਂ ਸੁਣਦੇ, ਕਈ ਕੁਝ ਕਰਦੇ ਟਿਕਟੌਕ ਤੇ।
ਆਹੋ, ਉਹੀ ਨਾ। ਹੂੰ, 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 ਆਹੋ।
ਉਹਨਾਂ ਦੀ ਦੇਸ਼ ਭਗਤੀ ਕਿੱਥੇ ਗਈ ਬਈ? ਆ ਗੁਰੂ ਰੰਧਾਵੇ ਦੇ ਜਿਹੜੇ ਗਾਣੇ ਆਉਂਦੇ ਆ ਟਿਕਟੌਕ ਤੇ, ਬਈ ਟਿਕਟੌਕ ਤਾਂ ਬੈਨ ਆ, ਤੁਸੀਂ ਕਿੱਦਾਂ ਪਾਈ ਜਾਂਦੇ ਟਿਕਟੌਕ ਤੇ ਗਾਣੇ?
ਉਹ ਨਹੀਂ, ਇਹ ਤੇ ਨਾ ਉਹ ਲੱਗਾ ਦਾ ਹੀ ਹੁੰਦਾ ਵਾ, ਜਿੱਥੇ ਕਿ ਦਾਅ ਲੱਗਦਾ ਉੱਧਰ ਨੂੰ ਤੁਰ। ਉਹਨੇ ਗੱਲ ਆਪਾਂ ਉਹਨਾਂ ਦੀ ਕਰਦੇ ਆ ਕਿ ਚਲੋ ਇਹ ਜਿੱਦਾਂ ਹੁਣ ਜਾਵੇਦ ਅਖਤਰ ਆ, ਇਮਤਿਆਜ਼ ਅਲੀ ਆ, ਚੇਤਨ ਭਗਤ ਆ, ਉਹਨਾਂ ਕੋਲ ਹੀ ਪੱਤਰਕਾਰ ਪਹੁੰਚੇ ਦਵਾ ਦਵਾ ਸਵਾਦ ਜਿਹਾ ਲੈਣ ਕੇ ਚਲੋ ਇਹਨਾਂ ਨੂੰ ਕਹਿੰਦੇ ਆ। ਪਰ ਉਹਨਾਂ ਨੇ ਗੱਲ ਕੀਤੀ ਜੋ ਵਿੰਦੂ ਦਾਰਾ ਸਿੰਘ ਨੇ ਕਿ ਇੱਕ ਫਿਲਮ ਆ, ਫਿਲਮ 'ਚ ਐਕਟਰ ਲਏ ਜਾਂਦੇ ਆ।
ਹਾਂ ਹਾਂ
ਅੱਗੇ ਕਿੰਨੇ ਅਟੈਕ ਹੋਏ ਆ, ਕਿੰਨੀਆਂ ਲੜਾਈਆਂ ਹੋਈਆਂ, ਤਾਂ ਵੀ ਪਾਕਿਸਤਾਨੀ ਐਕਟਰ ਆਉਂਦੇ ਰਹੇ ਆ, ਹਨਾ।
ਹਾਂ
ਉਹਨਾਂ ਨੇ ਤਿੰਨ ਮਹੀਨੇ ਪਹਿਲਾਂ ਸ਼ੂਟਿੰਗ ਕੀਤੀ ਆ, ਹੁਣ ਤਿੰਨ ਸੌ ਬੰਦਾ ਨਾਲ ਜੁੜਿਆ ਵਾ। ਤੇ ਜਾਵੇਦ ਅਖਤਰ ਆਂਦਾ ਆਂਦਾ ਯਾਰ ਇਹਨਾਂ ਆਪਣੇ ਬੇਅਕਲਿਆਂ ਨੂੰ ਇੰਨੀ ਅਕਲ ਨਹੀਂ ਆ ਕਿ ਫਿਲਮ ਤੇ ਪੈਸਾ ਇੰਡੀਆ ਦਾ ਲੱਗਾ, ਪਾਕਿਸਤਾਨ ਦਾ ਥੋੜਾ ਲੱਗਾ ਕਿ ਜਿਹੜਾ ਤੁਸੀਂ ਬਾਈਕਾਟ ਕਰਾ ਕੇ ਨੁਕਸਾਨ ਕਰਾਉਣ ਲੱਗੇ ਜੇ।
ਹਾਂ ਆਹੋ
ਕਹਿੰਦਾ ਇੰਨੀ ਅਕਲ ਨਹੀਂ ਇਹਨਾਂ ਨੂੰ ਕਿ ਕੈਮਰਾਮੈਨ ਆ ਕੋਈ ਜਿਹੜਾ ਕੋਈ ਰੋਟੀ ਫੜਾਉਂਦਾ ਵਿਚਾਰਾ, ਕੋਈ ਮੇਕਅਪ ਵਾਲਾ, ਉਹ ਤਾਂ ਇੰਡੀਆ ਦੇ ਆ ਸਾਰੇ।
ਆਹ ਨਹੀਂ, ਗੱਲ ਤੇ ਸਹੀ ਹੈ ਕਿ ਜਿਹੜਾ ਪੈਸਾ ਲੱਗਾ ਉਹ ਤੇ ਦੇਸੀਆਂ ਇੰਡੀਆ ਦਾ ਲੱਗਾ ਵਾ, ਤੇ ਬਾਈਕਾਟ ਕਰਕੇ ਤੁਸੀਂ ਉਹਨਾਂ ਨੂੰ ਘਾਟਾ ਪਾ ਦਿਓ ਇੰਡੀਆ ਵਾਲਿਆਂ ਨੂੰ ਕਿ ਹਾਂ ਬਈ ਹੁਣ।
ਹੂੰ, ਹੂੰ। ਯਾਰ ਅਜੇ ਤੇ ਅਜੇ ਤੇ ਉਹਨਾਂ ਨੇ ਆਪ ਹੀ ਉਹਨਾਂ ਨੇ ਕਿਹਾ ਕਿ ਚੱਲ ਰੌਲੇ ਕੋਲੇ ਚ ਕੀ ਰੱਖਿਆ, ਉਹਨਾਂ ਤੇ ਆਪ ਹੀ ਜਦੋਂ ਆਹ ਚੀਜ਼ ਹੋਈ ਆ ਤੇ ਉਹਨਾਂ ਨੇ ਆਪ ਹੀ ਕਹਿਤਾ ਕਿ ਚੱਲ ਅਸੀਂ ਇੰਡੀਆ ਚ ਰਿਲੀਜ਼ ਹੀ ਨਹੀਂ ਕਰਨ ਦੇ, ਤੇ ਆਪਾਂ ਤੇ ਬਾਹਰ ਹੀ ਰਿਲੀਜ਼ ਕਰਦੇ ਹਾਂ ਕਿ ਚੱਲ ਘਾਟਾ ਹੀ ਪੂਰਾ ਕਰੀਏ ਜਿੰਨਾ ਕੁ ਪਿਆ ਵਾ, ਕਿ ਕੋਈ ਨੀ ਬੱਲੇ ਬੱਲੇ ਚੋਂ ਕੀ ਲੈਣਾ ਵਾ।
ਹਾਂ ਆ ਨਹੀਂ, ਹਜੇ ਤਾਂ ਇੰਡੀਆ 'ਚ ਰਿਲੀਜ਼ ਨਹੀਂ ਹੋਈ ਆ, ਤੇ ਫਿਰ ਇੰਡੀਆ 'ਚ ਰਿਲੀਜ਼ ਹੋਣ ਡਈ ਹੋਵੇ ਤੇ ਫਿਰ ਕਹੋ ਨਾ ਤੁਸੀਂ।
ਹਾਂ। ਹਾਂ,
ਕਹਿੰਦੇ ਕਿ
ਉਹ ਤੇ ਉਹਨਾਂ ਆਪ ਹੀ ਨਹੀਂ ਕੀਤੀ। ਹਾਂ।
ਕਹਿੰਦੇ ਕਿ ਬਾਰਡਰ ਟੂ ਚੋਂ ਦਿਲਜੀਤ ਕੱਢ ਦੇਣਾ। ਲੈ
ਉਹ ਨਹੀਂ, ਉਹ ਤੇ ਓਦਾਂ ਹੀ ਖਬਰਾਂ ਵਾ, ਐਵੇਂ ਚਵਲਾਂ ਜਿਹੀਆਂ ਜਿਹੜੀਆਂ ਤੁਰੀਆਂ ਫਿਰਦੀਆਂ ਨਾ, ਏਦਾਂ ਹੀ ਕਿ ਜੋ ਮਰਜ਼ੀ ਖਬਰ ਬਣਾ ਦੋ ਹੁਣ। ਹੂੰ।
ਆ ਨਹੀਂ, ਮੈਂ ਤੇ ਉਹਨੂੰ ਅਹ, ਮੀਕੇ ਨੂੰ ਜਾ ਕੇ ਸਪੈਸ਼ਲੀ ਇੰਸਟਾਗ੍ਰਾਮ ਤੇ ਪ੍ਰਸ਼ਾਦ ਦੇ ਕੇ ਆਇਆ ਮੈਸੇਜ ਲਿਖ ਕੇ।
ਹਾਂ, ਕੋਈ ਇਹੋ ਤੇ ਚਾਹੀਦਾ ਸੀ ਉਹਨਾਂ ਨੂੰ, ਚਾਰ ਕਮੈਂਟ ਤੇ ਆਏ ਆ, ਉਹ ਆਂਦਾ ਭਾਵੇਂ ਬਦਨਾਮੀ ਹੋਈ ਆ, ਮਸ਼ਹੂਰੀ ਤੇ ਹੋਈ ਆ, ਭਾਵੇਂ ਗਾਲਾਂ ਹੀ ਕੱਢੀਆਂ ਚਾਰ।
ਤੇ ਨਹੀਂ, ਮੈਂ ਕਮੈਂਟ ਨਹੀਂ ਕੀਤਾ, ਮੈਨੂੰ ਪਤਾ ਸੀ ਕਮੈਂਟ ਨਾਲ ਮੱਛਰ ਜਾਣਾ, ਮੈਂ ਮੈਸੇਜ ਕੀਤਾ ਪਰਸਨਲ।
ਹਾਂ। ਅੱਛਾ। ਠੀਕ ਹੈ।
ਮੈਂ ਤੇ ਮੈਸੇਜ ਚ ਪ੍ਰਸ਼ਾਦ ਦੇ ਕੇ ਆਇਆ ਇਹਨੂੰ ਤੇ ਇਹਦੇ ਭਰਾ ਨੂੰ, ਉਹ ਜਿਹੜਾ ਤੁਨਕ ਤੁਨਕ ਤੁਨ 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 ਤਾਰਾ ਰਾ, ਉਹ ਉਹਨੂੰ ਮੈਂ ਜਿਹੜਾ ਤੁਸੀਂ ਜਿੰਨੀ ਤੁਸੀਂ ਬਦਨਾਮੀ ਕੀਤੀ ਹੈ ਨਾ ਪੰਜਾਬੀ ਗਾਇਕੀ ਦੀ ਬਾਲੀਵੁੱਡ ਚ ਜਾ ਕੇ, ਉਹ ਇਮੇਜ ਸੁਧਾਰਨ ਡਿਆ ਵਾ ਹੁਣ ਇਸ ਟਾਈਮ ਬੈਠਾ ਉੱਥੇ ਬਾਲੀਵੁੱਡ ਚ ਜਾ ਕੇ, ਉਹਨੇ ਇਮੇਜ ਸੁਧਾਰੀ ਹੈ ਪੰਜਾਬੀਆਂ ਦੀ।
ਹਾਂ। ਹਾਂ। ਹੂੰ, ਆਹੋ।
ਨਹੀਂ ਤੇ ਤੁਹਾਡੇ ਵਰਗੇ, ਮੈਂ ਮੈਂ ਕੋਈ ਗਾਲ ਕੱਢਣ ਲੱਗਾ, ਮੈਂ ਤੁਹਾਡੇ ਵਰਗੇ ਜਿਹੜੇ ਗਏ ਨਾ ਬਾਲੀਵੁੱਡ ਚ, ਤੁਸੀਂ ਜਾ ਕੇ ਤੇ ਪੰਜਾਬ ਦੀ ਰੈਪੂਟੇਸ਼ਨ, ਪੰਜਾਬ ਦੇ ਗਾਣੇ ਬੜੇ ਗਲਤ ਰਿਪਰੈਜ਼ੈਂਟ ਕੀਤੇ ਆ।
ਹਾਂ, ਨਹੀਂ ਇਹਨਾਂ ਹੀ ਉਦੋਂ ਸ਼ੁਰੂਆਤਾਂ ਕੀਤੀਆਂ ਜੋਨੀ ਲੇਵਰ ਹੋਣਾ ਦੇ ਨਾਲ, ਇਹਨਾਂ ਹੀ ਕੀਤਾ ਜੋ ਉਦੋਂ ਹੋਈਆਂ ਚੀਜ਼ਾਂ।
ਇਹਦਾ ਹੀ ਭਰਾ ਸੀਗਾ ਦਲੇਰ ਮਹਿੰਦੀ, ਜਿਹੜਾ ਤੁਨਕ ਤੁਨਕ ਤੁਕ ਉਂਗਲਾਂ ਜੀਆਂ ਦੋ ਚੁੱਕ ਕੇ ਤੇ ਲੱਗਾ ਸੀ ਤਾਰਾ ਰਾ ਕਰਾਤੀ ਨਾ ਸਿੱਧੂ ਮੂਸੇ ਵਾਲੇ ਨੇ ਤਾਰਾ ਰਾ, Diljit Dosanjh ਨੇ ਤੁਹਾਡੀ ਤਾਰਾ ਰਾ, ਤੇ ਹੁਣ ਤੁਹਾਨੂੰ ਕੋਈ ਕੁੱਤਾ ਨਹੀਂ ਪੁੱਛਦਾ, ਤੇ ਤਾਂ ਕਰਕੇ ਤੁਸੀਂ ਲੱਗੇ ਜੇ ਹੁਣ ਨੈੱਟ ਤੇ ਭੌਂਕਣ।
ਹੂੰ, ਹਾਂ। ਆਹੋ।
ਨਹੀਂ, ਇਹ ਵਧੀਆ, ਮੈਂ ਕਹਿੰਦਾ Diljit Dosanjh ਨੇ ਜੋ ਅਹ, ਠੀਕ ਹੈ ਯਾਰ, ਅਸੀਂ ਨਾਲ ਆ Diljit Dosanjh ਦੇ, ਅਸੀਂ ਵੇਖਾਂਗੇ।
ਹੂੰ। ਨਹੀਂ ਨਹੀਂ ਯਾਰ, ਉਹਨੇ ਉਹਨੇ ਗੱਲ ਕਹਿਤੀ ਹੁੰਦਾ ਯਾਰ ਮੇਰਾ ਪਹਿਲੀ ਪਿਆਰ ਆ ਗਾਇਕੀ ਦਾ, ਫਿਲਮਾਂ ਫੁਲਮਾਂ ਆਉਂਦੀਆਂ ਨਾ ਆਉਂਦੀਆਂ ਮੈਨੂੰ ਆਂਦਾ ਕੋਈ ਬੰਬੇ ਬੰਬੇ ਨਾਲ ਨਹੀਂ ਆ ਕੁਝ, ਬਾਲੀਵੁੱਡ ਦਾ ਨਹੀਂ ਕੋਈ ਆਂਦਾ ਮੈਨੂੰ ਕੋਈ ਲੈਣਾ ਦੇਣਾ। ਹਾਂ।
ਨਹੀਂ, ਬੜੀ ਪੁਰਾਣੀ ਵੀਡੀਓ ਦੀ, ਕਹਿੰਦਾ ਮੈਨੂੰ ਬੰਬੇ ਬੰਬੇ ਨਾਲ ਨਹੀਂ ਫਿਲਮ ਫਿਲਮ ਬਣਾਉਣ ਨਾਲ ਮੇਰਾ ਗਾਇਕੀ।
ਨਹੀਂ ਨਹੀਂ ਹੁਣ ਵੀ ਹੁਣ ਵੀ ਉਹਨੇ ਗੱਲ ਕੀਤੀ ਆ ਨਾ ਜਦੋਂ ਬਾਈਕਾਟ ਦਾ ਪੁੱਛਿਆ ਗਿਆ ਲੱਕ ਇੰਟਰਵਿਊ 'ਚ। ਹੂੰ।
ਉਹ ਨਹੀਂ ਯਾਰ, ਠੀਕ ਆ, ਬੰਦੇ ਦਾ ਸਰਦਾ ਯਾਰ ਬੜਾ ਆ, ਠੀਕ ਆ, ਬੜੇ ਬੜੇ ਮਾੜੇ ਲੋਕ ਦੁਨੀਆ ਤੇ ਬੈਠੇ ਜਿਹੜੇ ਗੁਜ਼ਾਰਾ ਕਰੀ ਜਾਣ ਡੇ ਆ।
ਹਾਂ। ਆਹੋ।
ਇਹ ਤੇ ਫਿਰ ਵੀ ਸਾਰਾ ਕੁਝ ਬਣਾ ਕੇ ਬੈਠਾ ਇਸ ਟਾਈਮ।
ਹਾਂ। ਨਹੀਂ ਨਹੀਂ ਉਹ ਤੇ ਚੱਲ ਇੱਥੋਂ ਇਹਦੇ ਨਾਲ ਥੱਲੇ ਤੇ ਨਹੀਂ ਇਹਨੇ ਜਾਣਾ, ਤੇ ਤਾਂ ਹੀ ਜਾਊਗਾ। ਹੂੰ।
ਉਹ ਨਾਲੇ ਉਹ ਕੱਲਾ ਬਾਲੀਵੁੱਡ ਦਾ ਨਹੀਂ ਰਿਹਾ ਯਾਰ, ਉਹ ਕਿੰਨੀਆਂ ਸਟੇਜਾਂ ਤੇ ਹਾਲੀਵੁੱਡ 'ਚ ਜਾ ਜਾ ਕੇ ਉਹਨੇ ਪਰਫਾਰਮੈਂਸਾਂ ਦਿੱਤੀਆਂ ਨੇ।
ਹਾਂ। ਹੂੰ। ਹੂੰ। ਹਾਂ।
ਜੇ ਇਹ ਨਾ ਪਹੁੰਚਣ ਅੱਜ ਅੱਜ ਦੀ ਡੇਟ 'ਚ ਪ੍ਰਿਯੰਕਾ ਚੋਪੜਾ ਕੀ ਉਹ ਬਾਲੀਵੁੱਡ 'ਚ ਫਿਲਮਾਂ ਕਰਨ ਡਈ ਆ?
ਆਹੋ। ਹਾਂ, ਉਹ ਅਗਲੀ ਹਾਲੀਵੁੱਡ ਤੇ ਅੱਜ ਯਾਰ ਉਹ ਸ਼ਕੀਰਾ ਸ਼ਕੂਰਾ ਹੋਣੀ ਸਾਰੀਆਂ ਤੁਰੀਆਂ ਫਿਰਦੀਆਂ ਉਹਦੇ ਨਾਲ ਉਹ।
ਆਹੋ, ਤੇ ਉਹ ਤਾਂ ਉਹਨੂੰ ਬਾਲੀਵੁੱਡ ਦੇ ਬਾਈਕਾਟ ਨਾਲ ਕੋਈ ਫਰਕ ਪਊਗਾ?
ਹਾਂ।
ਕਰਦੇ ਬਾਈਕਾਟ ਕਿੰਨਾ ਚਿਰ ਹੋ ਗਿਆ ਪ੍ਰਿਯੰਕਾ ਚੋਪੜਾ ਦੀ ਫਿਲਮ ਵੇਖੇ ਨੂੰ ਆਪਾਂ ਨੂੰ?
ਹਾਂ ਆਹੋ ਤੂੰ
ਉਹ ਹੁਣ ਬਾਲੀਵੁੱਡ ਦੇ ਸਿਰ ਤੇ ਥੋੜਾ ਨਾ ਬੈਠੀ ਆ।
ਹੂੰ।
Diljit Dosanjh ਅੱਜ ਕੱਲ ਜਿਹੜੇ ਸਟੇਜ ਤੇ ਉਹ ਗਾਣੇ ਗਾਉਂਦਾ ਨਾ, ਉਹ ਹਾਲੀਵੁੱਡ ਦੇ ਲੈਵਲ ਤੇ ਗਾਉਂਦਾ।
ਹਾਂ।
ਤੇ ਚਾਰ ਪੰਜ ਭਈਏ ਉੱਠ ਕੇ ਕਹਿਣ ਕਿ ਹਾਂ ਬਈ ਅਸੀਂ ਇਹਦਾ ਬਾਈਕਾਟ ਕਰਤਾ, ਤੇ ਫਿਰ ਤੁਹਾਡੇ ਵੱਲੋਂ ਬਾਈਕਾਟ ਹੀ ਚੰਗਾ।
ਉਹ ਯਾਰ ਉਹ ਤੇ ਨਾ ਉਹ ਉਹ ਥੱਲੇ ਵਾਲੇ ਲੱਗੇ ਆ। ਅਮ, ਤੂੰ ਸ਼ਾਇਦ ਖਬਰ ਨਹੀਂ ਵੇਖੀ ਹੋਣੀ, ਸੱਤ ਅੱਠ ਦਿਨ ਪਹਿਲਾਂ ਦੀ ਤੇ ਗੱਲ ਆ ਜਦੋਂ ਉਹ ਖਬਰ ਚੱਲੀ ਆ ਕਿ ਨਰਿੰਦਰ ਮੋਦੀ ਫੋਲੋ ਕਰਨ ਦਿਆ ਉਹਨੂੰ ਟਵਿੱਟਰ ਤੇ ਹੁਣ।
ਦਲਜੀਤ ਨੂੰ?
ਆਹੋ, ਦਲਜੀਤ ਨੂੰ, ਆਹੋ, ਕਿ ਉਹ ਗਿਣਤੀ ਦੇ ਚਾਲੀ ਕੁ ਬੰਦਿਆਂ ਨੂੰ ਫੋਲੋ ਕਰਦਾ ਵਾ।
ਆਹੋ, ਤੇ ਠੀਕ ਆ, ਮੋਦੀ ਹੁਣ ਲੱਗਾ ਤੇ ਉਹਦੇ ਭਗਤ ਵੀ ਆ ਜਾਣ ਨਾਲ ਹੀ, ਇਹਦੇ ਮੋਦੀ ਦੇ ਭਗਤ ਜਿਹੜੇ ਆ।
ਹਾਂ। ਨਹੀਂ, ਉਹ ਗੱਲ ਕਰਨ ਆ ਕਿ ਜਿਹੜੇ ਤੇ ਟੌਪ ਲੈਵਲ ਵਾਲੇ ਉਹਨਾਂ ਤੇ ਕੋਈ ਨੀ ਕੋਈ ਗੱਲ ਕੀਤੀ, ਉਹਨਾਂ ਨੂੰ ਕੋਈ ਨੀ ਇਸ ਚੀਜ਼ ਨਾਲ ਹੋਇਆ, ਇਹ ਥੱਲਿਓਂ ਜਿਹੜੇ ਉਹ ਚਾਪਲੂਸੀ ਵਾਲੇ ਆ ਨਾ।
ਹਾਂ, ਜਿਹਨਾਂ ਨੂੰ ਕੋਈ ਕੁੱਤਾ ਨਹੀਂ ਪੁੱਛਦਾ, ਉਹ ਕਹਿੰਦੇ ਆ ਕਿ ਸਾਨੂੰ ਹੁਣ ਕਿ ਆ ਕੇ ਚਾਰ ਬੰਦੇ ਸੁਣਨ ਸਾਡੀਆਂ ਗੱਲਾਂ, ਅਸੀਂ ਕੀ ਕਰਨ ਡਏ ਆ, ਕੀ ਕਰੀ ਕੀ।
ਹਾਂ, ਉਹ ਬਸ ਹਾਂ। ਬਸ ਉਹ ਥੱਲੇ ਉਹ ਵਫਾਦਾਰੀਆਂ ਵਾਲੇ ਲੱਗੇ ਆ, ਉੱਤੋਂ ਤੇ ਕੋਈ ਨੀ ਕੋਈ ਗੱਲ ਕਰਨ ਦਿਆ। ਹੂੰ।
ਨਹੀਂ, ਬਾਕੀ ਤਾਂ ਜਿਹੜਾ ਜਿਹੜਾ ਭੌਂਕਦਾ ਭੌਂਕੀ ਜਾਵੇ, ਕਿਉਂਕਿ ਹਰ ਵਾਰੀ ਭੌਂਕਦੇ ਹੀ ਆ ਇਹ, ਇਹਨਾਂ ਦੀ ਕੋਈ ਨਵੀਂ ਗੱਲ ਨਹੀਂ ਹੈ, ਇਹਨਾਂ ਦਾ ਹਮੇਸ਼ਾ ਦਾ ਕੰਮ ਰਿਹਾ ਵਾ।
ਹਾਂ। ਹੂੰ।
ਸਿੱਧੂ ਮੂਸੇਵਾਲਾ ਹੋ ਜੇ, ਸ਼ੋਭ ਹੋ ਜੇ, ਹਨਾ, ਉਹਨਾਂ ਦੀਆਂ ਕੰਟਰੋਵਰਸੀਆਂ ਵੀ ਸੁਣੀਆਂ ਕਰਦੇ ਰਹਿਣ।
ਹਾਂ। ਹੂੰ।
ਪਰ ਗੁਰੂ ਰੰਧਾਵਾ ਤੋਂ ਮੈਨੂੰ ਇਹ ਉਮੀਦ ਨਹੀਂ ਸੀ।
ਹੂੰ।
ਮੇਰੇ ਜੀ ਕਰਦਾ ਕਿ ਇਹ ਪੰਜਾਬ 'ਚ ਇਹਦਾ ਨਾ ਇਹਦਾ ਬਾਈਕਾਟ ਕਰੋ, ਪੰਜਾਬ 'ਚ ਇਹਦਾ ਸ਼ੋਅ ਨਾ ਲੱਗਣ ਦਿਓ।
ਯਾਰ ਜਦੋਂ ਅਕਾਊਂਟ ਨਹੀਂ ਲੱਗਣ ਦਿੱਤਾ ਅਗਲਿਆਂ ਨੇ ਉਹਦਾ ਅਕਾਊਂਟ ਝਾੜਾਤਾ ਉੱਥੋਂ, ਫਿਰ ਲੱਗਦਾ ਹੁਣ ਉਹਦੇ ਸ਼ੋਅ ਲੱਗਣਗੇ।
ਐਵੇਂ ਚਵਲ ਜਾ, ਪਤਾ ਨਹੀਂ ਕਿੱਥੋਂ ਮੂੰਹ ਚੁੱਕ ਕੇ ਆ ਗਿਆ ਤੇ ਪਤਾ ਨਹੀਂ ਦਲਜੀਤ ਦੇ ਬੋਲਣ ਲੱਗ ਪਿਆ।
ਹੂੰ।
ਉਹ ਤੂੰ ਜਾ ਕੇ ਉਸਤਾਦ ਨਾਲ ਗਾਣੇ ਕਰ, ਪਤਾ ਨਹੀਂ ਉਸਤਾਦ ਨੇ ਤੈਨੂੰ ਰਾਤ ਬਹਿ ਕੇ ਕਿਹੜਾ ਪੈਗ ਲਵਾਤਾ, ਕਿਹੜੀ ਗੱਲ ਕਰਤੀ ਤੇਰੇ ਕੰਨ 'ਚ, ਤੂੰ ਵੀ ਮਾਮਾ ਉਹਦੇ ਵਾਂਗੂ।
ਹੂੰ। ਹਾਂ। ਉਹ ਮੈਨੂੰ ਲੱਗਦਾ ਕੱਢ ਗਿਆ ਫਿਲਮ, ਉਹਨੇ ਵੀ ਖਹਿੜਾ ਛੱਡਿਆ ਵਾ ਇਹਦਾ।
ਆ ਨਹੀਂ, ਮੈਨੂੰ ਸਮਝ ਨਹੀਂ ਆਉਂਦੀ ਯਾਰ ਕੀ, ਜਾਂ ਤੇ ਫਿਰ ਉਹੀ ਨਾ, ਜੈਸੀ ਸੰਗਤ ਵੈਸੀ ਰੰਗਤ।
ਹਾਂ।
ਉਹ ਸੰਗਤ ਉਹਦੀ ਉਹ ਹੋ ਗਈ ਗੁਰੂ ਰੰਧਾਵੇ ਦੇ ਕਿ ਹਾਂ ਬਈ ਠੀਕ ਆ, ਤੇ ਠੀਕ ਆ, ਠੋਕਤਾ ਹੁਣ ਸੌਖਾ ਬੈਠਾ ਹੁਣ ਘਰੇ ਕਿ ਹਾਂ ਬਈ ਮੈਂ ਕਿੱਥੇ ਪੰਗਾ ਲੈ ਲਿਆ।
ਨਹੀਂ।
ਉਹ ਤੈਨੂੰ ਮਾਮਾ ਬਾਲੀਵੁੱਡ ਨੇ ਚਾਰ ਦਿਨ ਸੁਣਨਾ, ਚਾਰ ਦਿਨ ਨਹੀਂ। ਮਾਸਟਰ ਸਲੀਮ ਵੀ ਗਿਆ ਸੀਗਾ ਬਾਲੀਵੁੱਡ ਚ, ਉਹਨੇ ਗਾਣੇ ਗਾਏ, ਚਾਰ ਦਿਨ ਉਹਨਾਂ ਨੇ ਲੋਕਾਂ ਨੇ ਸੁਣੇ, ਬੱਲੇ ਬੱਲੇ ਕੀਤੀ ਮਾਸਟਰ ਸਲੀਮ ਦੀ। ਹੁਣ ਉਹ ਜਗਰਾਤਿਆਂ 'ਚ ਗਾਉਂਦਾ ਪੰਜਾਬ 'ਚ।
ਯਾਰ ਏਦਾਂ ਹੀ ਹੁੰਦਾ ਨਾ, ਆਪਦਾ ਘਰ ਆਪਦਾ ਹੀ ਹੁੰਦਾ ਨਾ।
ਆ ਤੇ ਗੁਰੂ ਰੰਧਾਵੇ ਨੂੰ ਜਿੰਨਾ ਮਰਜ਼ੀ ਬਾਲੀਵੁੱਡ ਤਾਂ ਚੱਕ ਲੈ, ਜੋ ਮਰਜ਼ੀ ਲੱਗਦੀ ਲਾਹੌਰ ਦੀ ਲੱਗ, ਉਹ ਲੱਗਦੀ ਲਾਹੌਰ ਦੀ ਆ, ਉਹ ਕਿੱਥੋਂ ਦੀ?
<chuckles>
ਆ ਲਾਹੌਰ ਕਿੱਥੇ ਪੈਂਦਾ? ਕਿੱਥੇ ਪੈਂਦਾ ਲਾਹੌਰ? ਲੱਗਦੀ ਲਾਹੌਰ ਦੀ ਆ, ਉਹ ਪਾਕਿਸਤਾਨ 'ਚ ਹੀ ਆ ਲਾਹੌਰ।
ਆਹੋ।
ਜਿਹੜੇ ਗਾਣੇ ਤੋਂ ਤੂੰ ਚੜ੍ਹਾਈ ਕੀਤੀ ਹੈ ਨਾ ਗੁਰੂ ਰੰਧਾਵਾ, ਲੱਗਦੀ ਲਾਹੌਰ ਦੀ ਆ, ਉਹ ਲਾਹੌਰ ਪਾਕਿਸਤਾਨ 'ਚ ਪੈਂਦਾ। ਬੰਦੇ ਵਾਲੇ ਕੰਮ ਕਰਿਆ ਕਰੋ, ਐਵੇਂ ਨਾ ਮੂੰਹ ਚੁੱਕ ਕੇ ਤੇ।
ਨਹੀਂ ਇਹ ਵੀ ਆ। ਹੂੰ। ਨਹੀਂ ਚਲੋ, ਉਹ ਇਹ ਹੁਣ ਜੋ ਮਰਜ਼ੀ ਕਰੀ ਜਾਣ ਉਹ ਬੰਦੇ ਤੇ ਚੱਲ ਇਹ ਆ, ਉਹ ਸ਼ਾਇਦ ਓਦਾਂ ਭਾਵੇਂ ਜਿੱਦਾਂ ਉਹਦੀ ਇਹ ਫਿਲਮਾਂ ਜਿਹੜੀਆਂ ਥੋੜੀਆਂ ਕਮੇਡੀ ਵਾਲੀਆਂ ਥੋੜੀਆਂ ਜਿਹੀਆਂ ਘੱਟ ਚੱਲਣ ਦੀਆਂ ਦਿਲਜੀਤ ਦੀਆਂ, ਬਿਜ਼ਨਸ ਘੱਟ, ਤੇ ਹੁਣ ਮੈਨੂੰ ਲੱਗਦਾ ਉਦਾਂ ਹੀ ਉਹਨੇ ਡਬਲ ਕਰ ਜਾਣਾ।
ਹਾਂ।
ਉਹ ਜੇ ਇੰਡੀਆ ਰਿਲੀਜ਼ ਵੀ ਕਰਦਾ, ਉਹਦੇ ਨਾਲੋਂ ਜ਼ਿਆਦਾ ਬਿਜ਼ਨਸ ਕਰ ਜਾਣਾ ਉਹਨੇ। ਹੂੰ।
ਆ ਨਹੀਂ ਚਲੋ ਇੰਡੀਆ 'ਚ ਰਿਲੀਜ਼ ਤੇ ਨਹੀਂ ਹੁੰਦੀ, ਪਰ ਇੱਕ ਇਹ ਆ ਕਿ ਜਿਹੜੇ ਬਾਹਰ ਵਾਲੇ ਬੰਦੇ ਜਿਹੜੇ ਜਿਨ੍ਹਾਂ ਨੇ ਫਿਲਮ ਨਹੀਂ ਵੇਖਣ ਜਾਣਾ, ਉਹ ਵੀ ਉਹ ਵੀ ਜਾਣਗੇ ਹੁਣ।
ਹੂੰ, ਹੂੰ। ਉਹ ਵੀ ਕਹਿੰਦੇ ਆ ਨਾ ਕਿ ਬਿਜ਼ਨਸ ਉਹਨੇ ਤਾਂ ਵੀ ਡਬਲ ਕਰ ਜਾਣਾ ਵਾ। ਉਹ ਜਿਹੜੀ ਚ ਕੰਮ ਨੂੰ ਇਹ ਪਏ ਆ ਤੇ ਉਹ ਉਹਨੇ ਅਗਲੇ ਹੋਰ ਮੈਨੂੰ ਲੱਗਦਾ ਦਸ ਕੁ ਦਿਨ ਦੀ ਗੱਲ ਹੈ, ਉਹਨੇ ਕੇਕ ਕੱਟਣ ਦਿਆ ਹੋਣਾ ਕਿ ਭਾਜੀ ਪੰਜਾਹ ਕਰੋੜ ਕ੍ਰਾਸ ਹੋ ਗਿਆ ਜੀ।
ਹਾਂ। ਪਰ ਉਹ ਜਿਹੜੀ ਕੁੜੀ ਕਰਕੇ ਬਾਈਕਾਟ ਕਰਨ ਡਏ ਆ, ਹਾਨੀਆ ਮੀਰ।
ਲੈ ਲਓ ਬਾਈਕਾਟ। ਹਾਂ। ਹੈਂ?
ਹਾਨੀਆ ਮੀਰ ਹੈ ਨਾ ਜਿਹੜੀ ਕੁੜੀ ਕਰਕੇ ਬਾਈ।
ਆਹੋ ਹਾਂ ਆਹ ਏਦਾਂ ਹੀ ਨਾਮ ਹਾਨੀਆ ਮੀਰ, ਹਾਂ।
ਮੈਂ ਟ੍ਰੇਲਰ ਵੇਖਿਆ ਫਿਲਮ ਦਾ ਯਾਰ, ਬੜੀ ਸੋਹਣੀ ਕੁੜੀ ਆ।
<chuckles> ਨਹੀਂ ਯਾਰ, ਉਹ ਤੇ ਚਲੋ ਹੁਣ ਅਦਾਕਾਰ ਆ ਨਾ, ਕਿਉਂ ਤੇ ਉਹਨਾਂ ਪਹਿਲਾਂ ਯਾਰ ਕਿੰਨੇ ਲੈਂਦੇ ਰਹੇ ਆ ਪਾਕਿਸਤਾਨ ਵਾਲੇ। ਹਿੰਦੀ ਮੀਡੀਅਮ ਫਿਲਮ ਹਿੰਦੀ ਮੀਡੀਅਮ ਫਿਲਮ ਆ ਜਿਹੜੀ ਹਿੰਦੀ ਮੀਡੀਅਮ ਚ ਹੀ ਪਾਕਿਸਤਾਨ ਐਕਟਰ ਸੀ, ਹੋਰ ਉਹ ਆਪਣਾ ਤਿੰਨ ਚਾਰ ਐਕਟਰ ਹੋਰ ਨੇ ਜਿਹੜੇ ਫਿਲਮਾਂ ਕਰਕੇ ਗਏ ਆ।
ਆ ਨਹੀਂ, ਪਰ ਮੈਂ ਯਾਰ ਮੈਂ ਤੇ ਕਹੂੰਗਾ ਹਾਨੀਆ ਮੀਰ ਸੋਹਣੀ ਆ। ਨਹੀਂ ਦੇਖੋ, ਇਹ ਗੱਲ ਤੇ ਤੁਸੀਂ ਕਿਸੇ ਨੂੰ ਜੱਜ ਕਰਦੇ ਜੇ ਕਿ ਉਹਨੇ ਆਪਰੇਸ਼ਨ ਸਿੰਦੂਰ ਵਾਲੇ ਸਾਨੂੰ ਕੀ ਕਿਹਾ ਸੀ ਤੇ ਅਸੀਂ ਉਹਨਾਂ ਨੂੰ ਕੀ ਕਿਹਾ ਸੀ। ਜਿਹੜਾ ਦੇਸ਼ ਦਾ ਬੰਦਾ ਨਾ, ਉਹਨੇ ਉਸ ਦੇਸ਼ ਨੂੰ ਸਪੋਰਟ ਕਰਨੀ ਕਰਨੀ ਆ।
ਹਮ, ਹਾਂ।
ਠੀਕ ਹੈ, ਅਸੀਂ ਜੇ ਇੰਡੀਆ 'ਚ ਬੈਠੇ, ਅਸੀਂ ਇੰਡੀਆ ਦੀ ਸਪੋਰਟ ਕਰਾਂਗੇ।
ਹਾਂ।
ਠੀਕ ਹੈ ਨਾ, ਜੇ ਉਹ ਪਾਕਿਸਤਾਨ 'ਚ ਬੈਠੀ, ਉਹ ਪਾਕਿਸਤਾਨ ਦੀ ਸਪੋਰਟ ਕਰੂਗੀ, ਕਿਉਂਕਿ ਬਈ ਹੱਥ 'ਚ ਡਾਕੂਮੈਂਟ ਹੈ ਜਿਹੜਾ ਉਹ ਉਸ ਦੇਸ਼ ਦਾ ਵਾ, ਉਸ ਦੇਸ਼ 'ਚ ਜੰਮ ਪਲਿਆ ਜਾਂ ਕੁਛ ਵੀ ਆ, ਉਹਨਾਂ ਨੇ ਉਧਰ ਦੀ ਸਪੋਰਟ ਕਰਨੀ ਕਰਨੀ ਆ।
ਉਹਨੇ ਤੇ ਆਹੋ ਯਾਰ ਕਰਨਾ ਹੀ ਆ। ਤੇ ਤੁਸੀਂ ਚਲੋ ਹਾਂ ਠੀਕ ਹੈ, ਤੁਸੀਂ ਹੁਣ ਕਹਿੰਦੇ ਜੋ ਕਿ ਨਹੀਂ ਲੈਣਾ ਤੇ ਚਲੋ ਅੱਗੋਂ ਨਹੀਂ ਕੋਈ ਲੈਣ ਦਿਆ ਉਹਨਾਂ ਨੂੰ, ਲੋਕਾਂ ਨੂੰ ਵੀ ਕੋਈ ਨਹੀਂ ਪਿਆ।
ਆਹ ਨਹੀਂ ਚਲੋ ਅੱਗੇ ਨਹੀਂ ਲੈਣਗੇ, ਪਰ ਜੋ ਬਣ ਗਿਆ ਉਹ ਤੇ ਲੱਗਣ ਦੋ ਹਨਾ।
ਹਾਂ। ਹੂੰ, ਹੂੰ। ਆਹੋ ਨਹੀਂ, ਉਹ ਤੇ ਐਵੇਂ ਚਵਲਾਂ ਮਾਰਨ ਵਾਲਾ ਕੰਮ ਆ ਤੇ ਹੂੰ।
ਹਾਂ ਨਹੀਂ, ਉਹਦਾ ਤੇ ਵੈਸੇ ਵੀ ਇੰਸਟਾਗ੍ਰਾਮ ਹਾਨੀਆ ਮੀਰ ਦਾ ਤੇ YouTube ਸਾਰਾ ਕੁਝ ਬੈਨ ਕੀਤਾ ਹੋਇਆ ਇੰਡੀਆ ਨੇ, ਤੇ ਉਹ ਤੇ ਕੋਈ ਗੱਲ ਨਹੀਂ, ਚਲੋ ਠੀਕ ਆ, ਉਹ ਤਾਂ ਬੈਨ ਆ।
ਹੂੰ।
ਪਰ ਮੈਂ ਉਹੀ ਕਹਿੰਦਾ ਕਿ ਠੀਕ ਹੈ, ਜੇ ਜੇ ਉਹਨੇ ਕੋਈ ਫਿਲਮ ਕਰ ਲਈ ਲੜਾਈ ਲੱਗਣ ਤੋਂ ਪਹਿਲਾਂ, ਉਹਦੇ ਤੇ ਇੰਨਾ ਇਤਰਾਜ਼ ਨਹੀਂ ਹੋਣਾ ਚਾਹੀਦਾ।
ਹੂੰ, ਹੂੰ, ਹੂੰ।
ਤੇ ਆ ਜਿਹੜੇ ਬੰਦੇ ਇਤਰਾਜ਼ ਕਰਨ ਡਏ ਆ, ਇਹਨਾਂ ਨੂੰ ਤੇ ਫਿਰ ਪ੍ਰਸ਼ਾਦ ਮਿਲਣਾ ਚਾਹੀਦਾ ਜੋ ਮਿਲ ਰਿਹਾ, ਵਧੀਆ ਡਿਜ਼ਰਵ ਕਰਦੇ ਆ।
ਨਹੀਂ ਉਹ ਤੇ ਮਿਲ ਗਿਆ ਚਲੋ, ਮੀਕੇ ਹੋਣੀ ਤੇ ਉਹ ਪ੍ਰਸ਼ਾਦ ਦੇ ਵੀ ਹੱਕਦਾਰ ਨਹੀਂ ਹੈਗੇ।
ਇੱਕ ਤੇ ਹੁੰਦਾ ਨਾ
ਉਹਨਾਂ ਨੂੰ ਤਾਂ ਮੈਂ ਗਿਣਦਾ ਹੀ ਨਹੀਂ, ਉਹ ਤੇ ਨਾ ਤਿੰਨਾਂ ਚ, ਨਾ ਤੇਰਾਂ ਚ, ਨਾ ਗੁਠਲੀ ਵਾਲੇ ਬੇਰਾਂ ਚ, ਨਾ ਪਲੇਰਾਂ ਚ, ਨਾ ਸਪੇਰਾਂ ਚ।
ਉਹ ਜਿੱਦਾਂ ਆਂਦੇ ਆ ਨਾ ਕਿ ਕਹਾਵਤ ਨਹੀਂ ਚੱਲਦੀ ਕਿ ਬੇਇੱਜ਼ਤੀ ਵੀ ਉਹਦੀ ਹੁੰਦੀ ਆ ਜਿਹਦੀ ਇੱਜ਼ਤ ਹੁੰਦੀ ਆ। ਕਿਉਂ ਹਾਂ।
ਹਾਂ, ਨਹੀਂ ਨਹੀਂ, ਉਹ ਤੇ ਤੁ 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 ਤੂਤੀਆਂ ਹੀ ਆ ਉਹ, ਹਾਈ ਚ ਮਾਰ ਲੋ ਉਹਨਾਂ ਨੂੰ, ਮਾਰ ਉਹਨੂੰ ਕਹਿ ਰਾਖੀ ਸਾਵੰਤ ਦੇ ਨਾਲ ਜਾ ਕੇ ਫੋਟੋਆਂ ਖਿਚਾ, ਤੈਨੂੰ ਪੰਜਾਬ 'ਚ ਕੋਈ ਸੀਰੀਅਸ ਨਹੀਂ ਲੈਂਦਾ। ਐਵੇਂ ਕੁੱਤੇ ਵਾਂਗੂ ਦੂਜੇ ਦਿਨ ਭੌਂਕਣ ਨਾ ਤੁਰਿਆ ਆਇਆ ਕਰ ਕਿ ਹਾਂ ਮੈਨੂੰ ਕੋਈ ਸੁਣ ਡਿਆ ਕਿ ਨਹੀਂ ਸੁਣ ਡਿਆ।
ਆਹੋ।
ਤੈਨੂੰ ਨਹੀਂ ਕੋਈ ਸੁਣਦਾ, ਨਾ ਤੈਨੂੰ ਕੋਈ ਘਾਹ ਪਾਉਂਦਾ ਵਾ। ਆਪਣਾ ਰਾਹ ਨਾਪ ਤੇ ਜਾ ਕੇ ਜਿਹੜੇ ਗਾਣੇ ਗਾਉਣੇ ਤੂੰ ਬਾਲੀਵੁੱਡ ਦੇ ਵਿੱਚ ਉਹ ਗਾ, ਸਲਮਾਨ ਖਾਨ ਦੇ ਥੱਲੇ ਜਾ ਕੇ ਲੰਮਾ ਪੈ ਜਾਂ ਉੱਤੇ ਪੈ, ਕੋਈ ਫਰਜ਼ ਨਹੀਂ ਪੈਂਦਾ, ਸਾਨੂੰ ਫਰਕ ਨਹੀਂ ਪੈਂਦਾ। ਤੂੰ ਨੱਕ ਰਾਹੀਂ ਗਾਉਂਦਾ, ਸੰਘ ਰਾਹੀਂ ਗਾਉਂਦਾ, ਕਿੱਥੋਂ ਗਾਉਂਦਾ ਤੂੰ? ਨਾ ਤੇਰੀ ਆਵਾਜ਼, ਨਾ ਤੇਰਾ ਕੋਈ ਸੁਰ ਆ, ਤੇ ਤੂੰ ਐਵੇਂ ਮਾਮਾ ਸੂਰਾਂ ਵਾਂਗੂ ਤੁਰਿਆ ਫਿਰਦਾ, ਸਾਨੂੰ ਕੋਈ ਫਰਕ ਨਹੀਂ ਪੈਂਦਾ, ਜੋ ਕਰਨਾ ਕਰ।
ਨਹੀਂ, ਉਹ ਤੇ ਯਾਰ ਹੁਣ ਉਹਨਾਂ ਤੇ ਕੀ ਗੱਲ ਕਰਨੀ। ਚਲੋ ਆਪਾਂ ਹੁਣ ਇੱਥੇ ਹੀ ਕਰਦੇ ਆ ਕਿ ਚਲੋ ਫਿਲਮ ਇਹ ਆ, ਚੱਲਾਂਗੇ ਆਪਾਂ ਵੀ ਵੇਖਣ ਤੇ।
ਆਹ ਆਹ ਨਹੀਂ ਚੱਲਾਂਗੇ ਯਾਰ, ਕੱਲ ਐਤਵਾਰ, ਕੱਲ ਜਾਂਦੇ ਆ।
ਹਾਂ ਹਾਂ ਆਹ ਕੱਲ ਹੀ ਐਤਵਾਰ ਚੱਲਾਂਗੇ। ਹਾਂ, ਬਾਕੀ ਚਲੋ ਮੁੱਦਾ ਚੱਲਦਾ ਵਾ, ਆਪਾਂ ਗੱਲ ਕਰ ਲਈਦੀ ਆ ਉਹ ਚੀਜ਼ ਤੇ ਕਿ ਆਹ ਚੱਲ ਰਹੀ ਆ।
ਹਾਂ,
ਬਾਕੀ ਫਰਕ ਉਹਨੂੰ ਨਹੀਂ ਪੈਂਦਾ ਕੋਈ ਤੇ ਫਰਕ ਆਪਾਂ ਨੂੰ ਨਹੀਂ ਪੈਂਦਾ ਕੋਈ।
ਉਹ ਨਹੀਂ, ਫਰਕ ਕੀ ਪੈਂਦਾ, ਸਾਡੇ ਵਰਗੇ ਚਾਰ ਇੱਥੇ ਬਹਿ ਕੇ ਜਿਨ੍ਹਾਂ ਨੇ ਸੁਣਾਈਆਂ ਉਹਨਾਂ ਨੂੰ ਸੁਣਾ ਦਾਂਗੇ ਤੇ ਠੀਕ ਆ।
ਹਾਂ ਹਾਂ ਹਾਂ
ਅਸੀਂ ਦਿਲਜੀਤ ਦੋਸਾਂਝਾਂ ਵਾਲੇ ਦੇ ਨਾਲ ਆਂਗੇ, ਹਾਂ ਵੀ ਠੀਕ ਹੈ, ਤੂੰ ਚੰਗੀ ਚੱਲ ਕੰਮ।
ਹਾਂ
ਉਹਨੇ ਨਾ ਫਿਲਮ ਤੇ ਪੈਸਾ ਲਾਇਆ ਨਾ ਕੁਛ, ਉਹ ਤਾਂ ਐਕਟਰ ਸੀਗਾ, ਉਹਨੇ ਆਪਣਾ ਕੰਮ ਕੀਤਾ, ਪਰਾਂ ਹੋਇਆ।
ਆਹੋ।
ਜਨਤਾ ਨੂੰ ਐਵੇਂ ਪਤਾ ਨਹੀਂ ਲੂਤੀਆਂ ਲੱਗੀਆਂ ਹੋਈਆਂ, ਪਰ ਕੋਈ ਨਹੀਂ, ਚਲੋ।
ਉਹ ਸਾਡੇ ਚ ਹੀ ਆ, ਸੜਦੇ ਹੀ ਆ ਬਸ। ਹੂੰ।
ਜਿਹੜੇ ਮੇਰੇ ਤੋਂ ਸੜਦੇ ਨੇ ਜੋ
ਸੜ ਲੈਣ ਦੇ।
ਆਹੋ
ਚਲੋ ਠੀਕ ਹੈ ਗਗਨ ਜੀ, ਫਿਰ ਵੇਖਦੇ ਆ ਕਿ ਜਦੋਂ ਕੇਕ ਕੱਟਦੇ ਆ ਫਿਰ ਉਹ ਪੰਜਾਹ ਕਰੋੜ ਦਾ।
ਆਹ
ਹੂੰ।
ਚਲੋ ਠੀਕ ਹੈ ਜੀ, ਓਕੇ, ਸਾਡੇ ਵੱਲੋਂ ਸਤਿ ਸ੍ਰੀ ਅਕਾਲ ਤੇ ਚੈਨਲ ਨੂੰ ਕਰ ਲਓ ਲਾਈਕ ਤੇ ਸਬਸਕ੍ਰਾਈਬ, ਤੇ ਅਸੀਂ ਤੁਹਾਡੇ ਨਾਲ ਅਗਲੀ ਵੀਡੀਓ 'ਚ ਜੁੜਾਂਗੇ, ਤੇ ਜੇ ਤੇ ਕੰਮ ਵੱਧਦਾ ਹੋਇਆ ਤਾਂ ਅਸੀਂ ਵੀ ਫਿਰ ਵੱਧ ਚੜ ਕੇ ਜੁੜਾਂਗੇ।
ਓਕੇ ਜੀ, ਸਤਿ ਸ੍ਰੀ ਅਕਾਲ। ਹਾਂ ਹਾਂ, ਅਗਲੇ ਹਫ਼ਤੇ ਫਿਰ। ਠੀਕ ਹੈ ਜੀ, ਓਕੇ ਓਕੇ, ਸਤਿ ਸ੍ਰੀ ਅਕਾਲ ਜੀ।
ਹਾਂ, ਓਕੇ ਜੀ, ਸਤਿ ਸ੍ਰੀ ਅਕਾਲ।